ਬਾਲੂ ਕਿਨਾਰਾ ਤਰੰਗ ਮੁਖ ਆਇਆ। ਕਿੰਨੀਆਂ ਉਦਾਹਰਨਾਂ ਹੀ ਨੇ ਇਸ ਸ਼ਬਦ 'ਚ। ਉਦਾਹਰਨ ਹੋਰ ਇੱਕ ਦੇ ਦਿੱਤੀ, ਕਹਿੰਦੇ ਜਿਵੇਂ ਰੇਤੇ ਦਾ ਕੰਢਾ, ਬਾਲੂ ਰੇਤੇ ਨੂੰ ਕਹਿ ਦਿੰਦੇ ਆ, ਇੱਧਰ ਯੂਪੀ 'ਚ, ਬਿਹਾਰ 'ਚ ਬਾਲੂ ਸ਼ਬਦ ਵਰਤਦੇ ਆ। ਗੁਰੂ ਤੇਗ ਬਹਾਦਰ ਜੀ ਨੇ ਵੀ ਵਰਤਿਆ, ਜਿਉਂ ਬਾਲੂ ਕੀ ਭੀਤ। ਭੀਤ ਕੰਧ ਨੂੰ ਕਹਿੰਦੇ, ਬਾਲੂ ਰੇਤੇ ਨੂੰ ਕਹਿੰਦੇ। ਇੱਥੇ ਵੀ ਬਾਲੂ ਕਿਨਾਰਾ, ਰੇਤੇ ਦਾ ਕੰਢਾ ਹੋਵੇ, ਦਰਿਆ ਦਾ ਕੰਢਾ ਨਹੀਂ ਤੇ ਕੋਈ ਪੱਕੇ ਪੁਲ ਬਣ ਜਾਂਦੇ ਨਾ, ਬਣਾ ਲੈਂਦੇ ਪੱਕੇ ਕੰਢੇ। ਜ਼ਿਆਦਾਤਰ ਹੁਣ ਆਹ ਜਿਹੜੀਆਂ ਨਦੀਆਂ ਨੇ, ਨਹਿਰਾਂ ਨੇ, ਇਹਨਾਂ ਦੇ ਜਿਹੜੇ ਕੰਢੇ ਕਿਨਾਰੇ ਪੱਕੇ ਕਰ ਲਏ। ਪਰ ਤੇਰੀ ਜ਼ਿੰਦਗੀ ਦਾ ਕਿਨਾਰਾ ਪੱਕਾ ਨਹੀਂ ਹੈ ਗੁਰਮੁਖਾ, ਇਹ ਤਾਂ ਨਿੱਤ ਢਾਹ ਲੱਗਦੀ। ਇਹ ਪਾਣੀ ਐਸਾ ਤੇਜ਼ ਚੱਲ ਰਿਹਾ ਹੈ ਜ਼ਿੰਦਗੀ ਦਾ, ਤੇਰੀ ਉਮਰ ਰੂਪੀ ਕਿਨਾਰੇ ਨੂੰ, ਕੰਢੇ ਨੂੰ ਖੋਰਦਾ ਹੀ ਜਾਂਦਾ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਤੇ ਲਹਿਰਾਂ ਬੜੀਆਂ ਤੇਜ਼ ਨੇ, ਉਹਨਾਂ ਦੇ ਮੂੰਹ 'ਚ ਆਇਆ ਹੋਇਆ ਤੇਰਾ, ਡਿੱਗਣ ਲੱਗਾ। ਹੁਣ ਕੰਢੇ ਜਦੋਂ ਭੁਰਦੇ ਭੁਰਦੇ ਇੱਕ ਦਿਨ ਡਿੱਗ ਜਾਂਦੇ ਆ ਨਦੀ ਨੂੰ, ਜੇ ਸਾਂਭਿਆ ਨਾ ਜਾਏ ਉਹਨੂੰ ਕੰਢਿਆਂ ਨੂੰ। ਤੇ ਕਹਿੰਦੇ ਤੇਰੀ ਜ਼ਿੰਦਗੀ ਰੂਪੀ ਕੰਢਾ ਹੈ, ਤੇ ਕਹਿੰਦੇ ਮੌਤ ਦੀਆਂ ਲਹਿਰਾਂ ਦੇ ਮੂੰਹ 'ਚ ਆਇਆ ਹੋਇਆ। ਸੋ ਥਾਨ ਮੂੜ ਨਿਹਚਲ ਕਰ ਪਾਇਆ। ਅਹੀ ਜਿਹੀ ਥਾਂ ਕੋਈ ਬੰਦਾ ਘਰ ਬੰਨ੍ਹ ਸਕਦਾ? ਉੱਥੋਂ ਉੱਠਣ ਦੀ ਕੋਸ਼ਿਸ਼ ਕਰਦਾ ਵੀ ਇਹ ਤਾਂ ਕੰਢੇ ਨੇ ਖਿਰ ਜਾਣਾ। ਕਹਿੰਦੇ ਸੋ ਥਾਨ, ਅਹੀ ਜਿਹੀ ਥਾਂ ਤੇ ਮੂੜ ਮੂਰਖ ਜੀਵ ਨੇ ਨਿਹਚਲ ਕਰ ਪਾਇਆ, ਇਹਨੂੰ ਨਿਹਚਲ ਮੰਨੀ ਬੈਠਾ ਵੀ ਨਹੀਂ ਨਹੀਂ, ਫਿਰ ਕੀ ਹੁੰਦਾ, ਕੋਈ ਨਹੀਂ, ਕੰਢੇ ਖੁਰਦੇ ਜਾ ਰਹੇ, ਕੋਈ ਗੱਲ ਨਹੀਂ, ਫਿਰ ਕੀ ਆ, ਆਪਾਂ ਥੋੜ੍ਹਾ ਜਾਵਾਂਗੇ। ਕਹਿੰਦੇ ਜਾਏਗਾ। ਇਸ ਤਰ੍ਹਾਂ ਦੀ ਸਥਿਤੀ ਹੋ ਜਾਵੇ ਜਿੱਥੇ ਪਾਣੀ ਚੜ੍ਹਿਆ ਆਵੇ ਤੇ ਫਿਰ ਜਦੋਂ ਨਦੀ ਚੜ੍ਹ ਆਉਂਦੀ, ਕੰਢਿਆਂ ਨੂੰ ਪਹਿਲਾਂ ਖੋਰਦੀ ਹੈ। ਤੇ ਤੂੰ ਕਹਿੰਦੇ ਸਮਝ ਨਹੀਂ ਰਿਹਾ। ਸਾਧ ਸੰਗ ਜਪਿਓ ਹਰ ਰਾਏ। ਗੁਰੂ ਜੀ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਬਈ, ਉਹੀ ਭਾਗਾਂ ਵਾਲੇ ਐ। ਨਾਨਕ ਜੀਵੈ ਹਰ ਗੁਣ ਗਾਏ। ਕਹਿੰਦੇ ਉਹੀ ਜੀਵਨ ਹੈ ਅਸਲ ਜਿਹੜਾ ਹਰੀ ਦੇ ਗੁਣ ਗਾਵੇ ਤੇ ਸਾਧ ਸੰਗਤ ਵਿੱਚ ਆ ਕੇ ਨਾਮ ਜਪੇ, ਸਿਮਰਨ ਕਰੇ, ਸਤਸੰਗ ਤੋਂ ਕਦੇ ਕੰਢਾ ਨਾ ਛੱਡੇ, ਇਹ ਪਾਸਾ ਨਾ ਛੱਡੇ, ਪੱਲਾ ਨਾ ਛੱਡੇ। ਪੱਲੇ ਮੈਂ ਤੈਂਡੇ ਲਾਗੀ, ਹੱਬੇ ਸਾਕ ਕੁੜਾਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਸਾਰੇ ਸਾਰੇ ਕੌੜੇ ਨੇ ਕਹਿੰਦੇ, ਤੇਰੇ ਪੱਲੇ ਲੱਗ ਗਈ। ਕਹਿੰਦੇ ਸਾਧ ਸੰਗ ਜਪਿਓ ਹਰ ਰਾਏ, ਵਾਹਿਗੁਰੂ ਦਾ ਨਾਮ ਜਪੇ ਜਿਹੜਾ ਬੰਦਾ, ਜਪੇ ਵਾਹਿਗੁਰੂ ਵਾਹਿਗੁਰੂ, ਜਪੋ ਸਾਰੇ ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਕਹਿੰਦੇ ਉਹੀ ਜਿਉਂ ਉੱਠਿਆ। ਸਾਨੂੰ ਵੀ ਕਰਨਾ ਚਾਹੀਦਾ, ਹਰੀ ਦੇ ਗੁਣ ਗਾਉਣੇ, ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਸਾਨੂੰ। ਇੱਕ ਵੀ ਘੜੀ, ਪਲ, ਦਿਨ ਵਿਅਰਥ ਨਾ ਜਾਵੇ ਬਈ। ਸ਼ਬਦ ਦੀ ਸੰਪੂਰਨਤਾ ਅਗਲਾ ਸ਼ਬਦ ਆਰੰਭ ਕਰਦੇ ਹਾਂ। ਆਸਾ ਮਹੱਲਾ ਪੰਜਵਾਂ, ਦੋਪਦੇ 9। ਆਸਾ ਰਾਗ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਦੋ ਤੁਕੇ 9, ਦੋ ਦੋ ਤੁਕਾਂ ਵਾਲੇ 9 ਸ਼ਬਦ ਨੇ। 9 ਸ਼ਬਦ ਇਦਾਂ ਦੇ ਆਉਣਗੇ। ਉਨ ਕੈ ਸੰਗ ਤੂੰ ਕਰਤੀ ਕੇਲ। ਹੁਣ ਇਹ ਆਪਣੀ ਦੇਹੀ ਨੂੰ ਸਮਝਾਇਆ, ਸਰੀਰ ਨੂੰ ਆਪਣੇ ਨੂੰ ਸੋਝੀ ਬਖਸ਼ੀ ਹੈ। ਕਹਿੰਦੇ ਇਹ ਦੇਹੀ ਤੂੰ ਓਨਾ ਕੁ ਸਮਾਂ ਹੀ ਖੇਡਦੀ ਐ, ਓਨਾ ਕੁ ਸਮਾਂ ਤੂੰ ਹੱਸਦੀ ਐ, ਫੁੱਲ ਦੀ ਤਰ੍ਹਾਂ ਟਹਿਕਦੀ ਐ, ਜਿੰਨਾ ਸਮਾਂ ਤੇਰੇ ਵਿੱਚ ਜੀਵਾਤਮਾ ਵਸਦੀ ਐ। ਜਬ ਉੱਠੀ ਚਲਸੀ ਕੰਤੜਾ, ਤੇਰੀ ਕੋਈ ਨਾ ਪੁੱਛੈ ਬਾਤ। ਓਨਾ ਕੁ ਟਾਈਮ ਜੀ ਜੀ ਤੈਨੂੰ ਕਹਿਣਾ ਸਭ ਨੇ, ਜਿੰਨਾ ਚਿਰ ਇਹਦੇ ਵਿੱਚ ਇਹ ਆਤਮਾ ਹੈਗਾ। ਜਿੱਦਣ ਉਹ ਚੱਲ ਗਿਆ ਨਾ, ਨਾ ਤੇਰੀ ਕਿਸੇ ਨੂੰ ਗੱਲ ਸੁਣਨੀ, ਨਾ ਤੈਨੂੰ ਕਿਸੇ ਦੀ ਸੁਣਨੀ। ਉਹ ਗੱਲ ਸਮਝਾ ਰਹੇ, ਕਹਿੰਦੇ ਇਹਦੀ ਕਦਰ ਕਰੋ, ਇਸ ਸਰੀਰ ਵਿੱਚ ਜਿਹੜਾ ਜੀਵਾਤਮਾ ਵਸਦਾ ਹੈ ਨਾ, ਇਹਦੇ ਵਿੱਚ ਹੈ ਜਿਹੜਾ, ਉਹ ਬਹੁਤ ਵੱਡੀ ਚੀਜ਼ ਹੈ, ਉਹਨੂੰ ਐਵੇਂ ਨਾ ਸਮਝੋ ਤੁਸੀਂ। ਪਰ ਕਦਰ ਨਹੀਂ ਜਾਣਦੇ ਅਸੀਂ।
ਕਈ ਵਾਰੀ ਉਦੋਂ ਹੀ ਸਮਝ ਪੈਂਦੀ ਜਦੋਂ ਲੰਘ ਜਾਂਦਾ ਸਮਾਂ। ਅਕਸਰ ਇਹ ਗੱਲ ਹੈ। ਇਹ ਗੁਰੂ ਜੀ ਨੇ ਇੱਥੇ ਸਮਝਾਇਆ, ਕਹਿੰਦੇ ਉਨ ਕੈ ਸੰਗ ਤੂੰ ਕਰਤੀ ਕੇਲ, ਉਹਦੇ ਹੀ ਕਰਕੇ ਤੂੰ ਕੇਲ ਖੇਡਾਂ ਖੇਡਦੀਆਂ, ਜਿਹੜੀ ਹੱਸਦੀਆਂ, ਤੁਰਦੀਆਂ, ਫਿਰਦੀਆਂ, ਛਾਲਾਂ ਮਾਰਦੀਆਂ, ਮੇਰੀ ਇਹ ਦੇਹੀ ਏ ਨੀ ਮੇਰੀ ਜਿੰਦੜੀ ਏ, ਕਿਹੜੇ ਪਾਸੇ ਲੱਗ ਗਈਆਂ। ਜਿਹਦੇ ਕਰਕੇ ਇਹ ਸਾਰਾ ਕੁਝ ਹੈ ਉਹਦੀ ਸਾਰ ਨਹੀਂ। ਜਿਸ ਆਤਮਾ ਕਰਕੇ ਤੂੰ ਦੌੜਦਾ ਫਿਰਦਾ, ਬੈਠਦਾ, ਡੰਡ ਮਾਰਦਾ, ਛਾਲਾਂ ਮਾਰਦਾ, ਮੁੱਛਾਂ ਨੂੰ ਤਾ ਦਿੰਦਾ, ਸ਼ੀਸ਼ੇ ਅੱਗੇ ਖੜ ਖੜ ਕੇ ਆਪਣੇ ਰੂਪ ਨੂੰ ਸਵਾਰਦਾ, ਚਿਹਰੇ ਨੂੰ ਦੇਖਦਾ, ਰੰਗ ਨੂੰ ਵੇਖਦਾ, ਉਹ ਕਿਹੜੀ ਚੀਜ਼ ਹੈ? ਉਹ ਆਤਮਾ ਹੈ। ਜਾਣਿਆ ਬਈ ਆਪਾਂ ਤੇ ਉਹਦੇ ਨਾਲ ਸਾਂਝ ਹੀ ਨਹੀਂ ਪਾਈ ਵੀ ਇਹ ਦੇਹੀ ਦੇ ਅੰਦਰ ਕੋਈ ਹੋਰ ਚੀਜ਼ ਹੈਗੀ, ਜਾਣਦੇ ਹੀ ਨਹੀਂ, ਸਾਰੀ ਜ਼ਿੰਦਗੀ ਲੰਘ ਜਾਂਦੀ। ਆਪਣੇ ਰੂਪ, ਜਿੰਨਾ ਬੰਦਾ ਸਰੀਰ ਨਾਲ ਜੁੜਿਆ ਹੋਊ ਓਨਾ ਹੀ ਆਤਮਾ ਤੋਂ ਦੂਰ ਹੋਊਗਾ। ਸਰੀਰ ਨਾਲ ਜੁੜੇ ਦਾ ਮਤਲਬ ਇਹ ਨਹੀਂ ਵੀ ਇਹਨੂੰ ਕੱਪੜੇ ਨਹੀਂ ਪਾਉਣੇ, ਇਹਨੂੰ ਠੰਡ ਨਹੀਂ ਲੱਗਦੀ ਜਾਂ ਇਹਨੂੰ ਖਾਣ ਨੂੰ ਨਹੀਂ ਦੇਣਾ, ਇਸ਼ਨਾਨ ਪਾਣੀ ਕਰਨਾ, ਸਾਫ਼ ਸੁਥਰੇ ਰਹਿਣਾ। ਪਰ ਜਿੰਨਾ ਦੇਹਵਾਦੀ ਹੋਊਗਾ, ਕੱਲਾ ਦੇਹ ਨਾਲ ਜੁੜਿਆ ਹੋਊਗਾ, ਅਹੰ ਦੇਹੰ ਵੀ ਮੈਂ ਦੇਹੀ ਹਾਂ, ਓਨਾ ਹੀ ਆਤਮਾ ਤੋਂ ਦੂਰ ਹੈ। ਕਹਿੰਦੇ ਆਤਮਾ ਨੂੰ ਤਾਂ ਜਾਣੋ ਇਹਦੇ ਵਿੱਚ ਵਸਦਾ ਜਿਹੜਾ। ਕਿਵੇਂ ਸਮਝਾ ਰਹੇ? ਕਹਿੰਦੇ ਉਨ ਕੈ ਸੰਗ, ਉਸੇ ਦੇ ਨਾਲ ਤੂੰ ਕਰਤੀ ਕੇਲ, ਐ ਦੇਹੀਏ, ਉਹਦੇ ਕਰਕੇ ਤਾਂ ਤੂੰ ਖੇਡਾਂ ਖੇਡ ਰਹੀ ਹੈ, ਹੱਸ ਰਹੀ ਹੈ, ਨੱਚ ਰਹੀ ਹੈ, ਬੱਚਿਆਂ ਦੇ ਮੱਥੇ ਚੁੰਮਦੀਆਂ, ਸਿਰ ਤੇ ਹੱਥ ਫੇਰਦੀਆਂ, ਧੀਆਂ ਪੁੱਤਾਂ ਦੇ। ਉਨ ਕੈ ਸੰਗ ਹਮ ਤੁਮ ਸੰਗ ਮੇਲ, ਉਹੀ ਤਾਂ ਹੈਗੀ ਵਿੱਚ ਆਪਾਂ ਇੱਕ ਦੂਜੇ ਨਾਲ ਮਿਲਦੇ ਹਾਂ, ਗੱਲਾਂ ਕਰਦੇ ਹਾਂ। ਮੈਂ ਇੱਥੇ ਬੋਲ ਰਿਹਾ, ਤੁਸੀਂ ਸੁਣ ਰਹੇ ਹੋ। ਤੇ ਜਦੋਂ ਉਹ ਨਿਕਲ ਗਿਆ, ਆ ਬੋਲਣ ਵਾਲਾ ਬੋਲੂ, ਕਹਾਂ ਗਏ ਬਾਬਾ ਬੋਲਤੇ ਥੇ, ਦੇਹੀ ਕੇ ਸੰਗ ਰਹਤੇ, ਕਥਾ ਵਾਰਤਾ ਕਹਤੇ। ਕਿੱਥੇ ਗਏ? ਕਹਿੰਦੇ ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਇਹ ਤਾਂ ਚਲਤ ਪਿਆ। ਇਹ ਤਾਂ ਕੌਤਕ ਜਿਹਾ ਹੋ ਗਿਆ ਇੱਕ। ਚਲਤ ਦਾ ਅਰਥ ਹੈ ਚਲਿੱਤਰ। ਕਹਿੰਦੇ ਉਨ ਕੈ ਸੰਗ ਹਮ ਤੁਮ ਸੰਗ ਮੇਲ, ਇੱਕ ਦੂਜੇ ਨੂੰ ਮਿਲਦੇ ਹਾਂ, ਹੱਸਦੇ ਹਾਂ, ਹੱਥ ਮਿਲਾਉਂਦੇ ਹਾਂ। ਮਾਂ ਨੂੰ ਪੁੱਤ ਮੱਥਾ ਟੇਕਦਾ, ਪੈਰੀਂ ਹੱਥ ਲਾਉਂਦਾ, ਮਾਂ ਆਪਣੇ ਪੁੱਤ ਦਾ ਮੱਥਾ ਚੁੰਮਦੀ ਹੈ। ਕਹਿੰਦੇ ਇੱਕ ਦੂਜੇ ਨੂੰ ਮਿਲਦੇ ਹਾਂ। ਲੇਟ ਫੇਟ ਹੋ ਜੇ, ਬਈ ਹਾਂ ਬਈ ਆਇਆ ਨਹੀਂ ਅੱਜ, ਕਿੱਧਰ ਰਹਿ ਗਿਆ, ਕਰਦੇ ਨਾ ਗੱਲਾਂ। ਕੁਝ ਦਿਨ ਪੁੱਤ ਨਾ ਦੇਖੇ, ਮਾਂ ਕਹਿੰਦੀ ਤੂੰ ਆਇਆ ਨਹੀਂ, ਕਹਿੰਦਾ ਕੰਮ 'ਚ ਥੋੜਾ ਵਿਹਲ ਨਹੀਂ ਸੀ। ਪੁੱਤ ਗੱਲ ਕਰ ਲਿਆ ਕਰ ਮੇਰੇ ਨਾਲ। ਕੌਣ ਚੀਜ਼ ਹੈ ਉਹ ਜਿਹੜੀ ਮੇਲ ਸੰਬੰਧ ਬਣਾਈ ਬੈਠੀ ਸਰੀਰਾਂ ਦੇ? ਕਹਿੰਦੇ ਆਤਮਾ ਦੇ ਆਸਰੇ ਹੀ ਹੈ ਸਾਰਾ ਕੁਝ। ਸੋ ਇਸ ਲਈ ਉਨਕੈ ਸੰਗ ਤੁਮ ਸਭ ਕੋ ਲੋਰੈ, ਉਸੇ ਕਰਕੇ ਹੀ ਤਾਂ ਤੈਨੂੰ ਚਾਹੁੰਦੇ ਲੋਕੀ। ਬਈ ਆਇਆ ਨਹੀਂ ਤੂੰ ਸਾਡੇ ਘਰ, ਬਹੁਤ ਦਿਨ ਹੋ ਗਏ, ਕਦੇ ਮਾਰ ਜਿਓ ਗੇੜਾ। ਕਿਹਦੇ ਕਰਕੇ ਤੁਹਾਨੂੰ ਬੁਲਾਉਂਦੇ? ਜੇ ਮਰ ਜੇ ਕੋਈ ਬੰਦੇ ਚ ਆਤਮਾ ਨਿਕਲ ਜੇ, ਤੁਸੀਂ ਚਾਹੋਗੇ ਵੀ ਸਾਡੇ ਘਰ ਗੇੜਾ ਮਾਰ ਜਿਓ? ਆ ਤਾਂ ਰੱਖਦੇ ਨਹੀਂ ਆਪਣੇ ਘਰੇ ਆਪਾਂ, ਜੀਵਾਤਮਾ ਹੀ ਨਿਕਲਦਾ। ਆਪਾਂ ਰੱਖਦੇ ਨਹੀਂ ਬੰਦੇ ਨੂੰ, ਕਹਿੰਦੇ ਆ ਵੀ ਬਸ ਛੱਡੀਏ ਹੁਣ, ਗਿਆ ਕੰਮ, ਚਲੋ ਬਈ। ਕੋਸ਼ਿਸ਼ ਤਾਂ ਕਰਦੇ ਵੀ ਉਸੇ ਦਿਨੇ ਸੰਸਕਾਰ ਕਰ ਦਿੰਦੇ। ਜੇ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਬਹੁਤ ਕੋਈ ਦੂਰੋਂ ਆਉਣਾ ਹੋਵੇ, ਇੱਕ ਅੱਧਾ ਦਿਨ ਉੱਤੇ ਪਾ ਲੈਂਦੇ। ਆਹੀ ਕੁਛ ਹੈ। ਘਰੇ ਵੀ ਨਹੀਂ ਰੱਖਦੇ, ਫਿਰ ਬਾਹਰ ਰੱਖਦੇ ਬਰਾਂਡੇ 'ਚ। ਵੀ ਹੁਣ ਕੀ ਕਹਿੰਦਾ ਤੈਨੂੰ ਅੰਦਰ ਪਾ ਲੈ ਉੱਥੇ ਬੈੱਡ ਤੇ, ਕਹਿੰਦਾ ਨਾ ਥੱਲੇ ਪਾ ਦੋ। ਆਲੇ ਦੁਆਲੇ ਰਿਸ਼ਤੇਦਾਰ ਬੈਠੇ ਹੁੰਦੇ ਵੀ ਕਿਤੇ ਮੁੜ ਕੇ ਉੱਠ ਨਾ ਜਾਵੇ। ਅਗਲਾ ਦਿਨ ਉਡੀਕਦੇ ਵੀ ਆ ਜਾ ਬਈ ਆ ਜਾ, ਛੇਤੀ ਆ ਜਾ। ਇਹ ਹਾਲਤ ਹੈ। ਕਿਹੜੀ ਚੀਜ਼ ਨੂੰ ਮਿਲਾਉਂਦੇ, ਕਿਹਨੂੰ ਮਿਲਦੇ ਤੁਸੀਂ? ਕਹਿੰਦੇ ਉਹ ਆਤਮਾ ਦਾ ਹੀ ਤਾਂ ਮੇਲ ਹੈ, ਉਹ ਉਸੇ ਨੂੰ ਤਾਂ ਤੁਸੀਂ ਚਾਹੁੰਦੇ ਹੋ, ਬੁਲਾਉਂਦੇ ਹੋ ਵੀ ਆਓ ਜੀ, ਕਦੇ ਆਇਓ, ਕਦੇ ਬੈਠਦੇ ਇੱਕ ਦੂਜੇ ਨੂੰ ਮਿਲਦੇ। ਮਹਾਰਾਜ ਕਹਿੰਦੇ ਉਹ ਆਤਮਾ ਹੀ ਤਾਂ ਹੈ। ਬਹੁਤ ਡੂੰਘਾ ਸ਼ਬਦ ਹੈ ਇਹ, ਸਿੱਧਾ ਡਾਇਰੈਕਟ ਬ੍ਰਹਮ ਦੀ ਗੱਲ ਹੈ ਇਸ ਸ਼ਬਦ 'ਚ, ਬਿਲਕੁਲ ਨਿਰੋਲ ਸਿੱਧੀ ਡਾਇਰੈਕਟ ਆਤਮਿਕ ਗੱਲ ਇਹ ਸ਼ਬਦ 'ਚ। ਉਨ ਕੈ ਸੰਗ ਤੁਮ ਸਭ ਕੋ ਲੋਰੈ, ਉਸੇ ਕਰਕੇ ਹੀ ਤੈਨੂੰ ਸਾਰੇ ਚਾਹੁੰਦੇ ਆ। ਉਸ ਬਿਨਾ ਕੋ ਮੁਖ ਨਹੀਂ ਜੋਰੈ, ਉਹਦੇ ਬਿਨਾ ਕਿਸੇ ਨੇ ਮੂੰਹ ਨਹੀਂ ਲਾਣਾ ਤੈਨੂੰ। ਜਿਹੜੇ ਬੱਚੇ ਮੋਢਿਆਂ ਤੇ ਚੜ੍ਹਦੇ, ਘਰ ਵਾਲੀ ਜੀ ਜੀ ਕਰਦੀ, ਭਾਗਾਂ ਵਾਲਿਆਂ ਨੂੰ ਕਰਦੀ ਵੈਸੇ, ਪਰ ਜੇ ਕਰਦੀ, ਸਾਰੇ ਚਾਹੁੰਦੇ ਆ। ਰਿਸ਼ਤੇਦਾਰ ਆ ਗਏ ਬਈ, ਪ੍ਰਾਹੁਣਾ ਆ ਗਿਆ ਬਈ, ਜਵਾਈ ਆ ਗਿਆ ਬਈ, ਚਾਚਾ ਆ ਗਿਆ ਬਈ, ਤਾਇਆ ਆ ਗਿਆ ਬਈ, ਪੁੱਤ ਆ ਗਿਆ ਬਈ, ਪਿਓ ਆ ਗਿਆ। ਕਿਹੜੀ ਚੀਜ਼ ਹੈ? ਆਤਮਾ। ਉਹ ਉਨਕੈ ਸੰਗ, ਉਹਦੇ ਕਰਕੇ ਹੀ ਹੈ। ਤੁਮ ਸਭ ਕੋ ਲੋਰੈ, ਉਸ ਬਿਨਾ ਕੋ ਮੁਖ ਨਹੀਂ ਜੋਰੈ। ਜੇ ਹੁਣ ਨਿਕਲ ਗਈ ਆਤਮਾ, ਬੰਦੇ ਦਾ ਖਤਮ ਹੋ ਗਿਆ, ਮੁੜ ਕੇ ਜੇ ਕਿਤੇ ਦਿਸ ਜੇ, ਕਿਤੇ ਸੁਪਨੇ 'ਚ ਵੀ ਨਾ, ਨਿਆਣੇ ਕਹਿੰਦੇ ਬੇਬੇ ਰਾਤ ਨੂੰ ਬਾਪੂ ਦਿਖਦਾ। ਕਹਿੰਦੀ ਰਾਤ ਨੂੰ ਦਿਖਦਾ? ਕਹਿੰਦੇ ਹਾਂ। ਕਿੱਥੇ ਕੁ ਦੇਖਿਆ ਸੀ? ਕਹਿੰਦੀ ਉਹ ਉਧਰੋਂ ਆ ਰਿਹਾ ਸੀ, ਭੱਜੀ ਉਹ ਆਉਂਦੀ। ਫਿਰ ਇੱਧਰ ਗੁਰਦੁਆਰੇ ਨਹੀਂ ਆਉਂਦੀ। ਕਿਉਂ? ਗੁਰਦੁਆਰੇ ਵਾਲੇ ਭਾਈ ਜੀ ਤਾਂ ਕਹਿੰਦੇ ਵੀ ਨਾ ਵੀ ਬਾ ਕਾਹਨੂੰ ਕੋਈ ਆਉਂਦਾ ਹੁੰਦਾ। ਚੱਲ ਜੇ ਆ ਵੀ ਜਾਵੇ ਫਿਰ ਇਹ ਵੀ ਕਹਿਣਾ ਚਾਹੀਦਾ ਵੀ ਉਹਨੇ ਘਰ-ਬਾਰ ਬਣਾਇਆ, ਸਾਰੀ ਜ਼ਿੰਦਗੀ ਲਾਤੀ, ਜੇ ਕਦੇ ਗੇੜਾ ਮਾਰ ਗਿਆ ਰਾਤ ਨੂੰ ਫਿਰ ਤੁਹਾਨੂੰ ਕੀ ਦਿੱਕਤ ਆ ਬਈ ਮਾਰ ਗਿਆ ਤੇ ਮਾਰ ਗਿਆ। ਕਹਿੰਦੇ ਨਾ ਹੁਣ ਨਹੀਂ ਆਉਣਾ ਚਾਹੀਦਾ, ਭਾਵੇਂ ਬਣਾਇਆ ਉਹਨੇ ਹੀ ਹੈ, ਹੁਣ ਨਾ ਜੀ ਗੇੜਾ। ਫਿਰ ਕੀ ਕੋਈ ਇਦਾਂ ਦੀ ਮੇਖ ਲਾ ਦਿਓ ਬਾਬਾ ਜੀ, ਦਰਵਾਜ਼ੇ 'ਚ ਮੇਖ ਗੱਡ ਦਿਓ, ਇਦਾਂ ਦਾ ਕਿੱਲ ਗੱਡ ਦਿਓ, ਆਵੇ ਨਾ, ਕਿੱਧਰ ਜਾਵੇ, ਗੁਆਂਢੀਆਂ ਦੇ ਚੱਲ ਜੇ। ਕਹਿੰਦੇ ਕਿਉਂ ਵੀ ਬਣਾਇਆ ਤਾਂ ਇਹ ਆ ਉਹਨੇ, ਸਾਰੀ ਜ਼ਿੰਦਗੀ ਮੋਹ ਹੈ ਉਹਦਾ, ਮੁਕਤ ਨਹੀਂ ਹੋਇਆ, ਭਟਕਦਾ ਫਿਰਦਾ, ਮਾਰੂਗਾ ਗੇੜੇ। ਪਰ ਕਹਿੰਦੇ ਹੁਣ ਨਾ ਜੀ, ਬਈ ਤੁਹਾਡਾ ਤੁਹਾਨੂੰ ਹੀ ਦਿਖੇ ਉਹ। ਕਹਿੰਦੇ ਨਾ ਸਾਨੂੰ ਨਾ, ਕੋਈ ਉਪਾਅ ਕਰ ਦਿਓ। ਕਹਿੰਦੇ ਕਰ ਦਿੰਦੇ ਆ ਫਿਰ ਉਪਾਅ, ਉਪਾਅ ਵਾਲੇ ਬਥੇਰੇ ਮਿਲ ਜਾਂਦੇ। ਫਿਰ ਕਿੰਨੇ ਕਾਲਾ ਉਪਾਅ ਕਰਾਉਣਾ, ਘਰ ਦੇ ਆਲੇ ਦੁਆਲੇ ਦੂਰ ਦੂਰ ਘੁੰਮਦਾ ਰਹੇ, ਜਾਂ ਪਿੰਡ ਛੱਡ ਜੇ, ਜਾਂ ਸ਼ਹਿਰ ਛੱਡ ਜੇ, ਜਾਂ ਮੁੜ ਕੇ ਅੱਗੇ ਲੰਘ ਜੇ। ਇਹ ਫਿਰ ਹੁੰਦੇ ਆਪੋ ਆਪਣੇ ਪੈਕ ਕਿੰਨੇ ਵਾਲਾ ਕਰਾਉਣਾ ਤੁਸੀਂ। ਇਹ ਕੰਮ ਹੈ ਜਿਹੜਾ ਇਹ ਥੋੜਾ ਮਹਿੰਗਾ ਹੀ ਹੈ, 20,000 ਰੁਪਏ ਤੋਂ ਸ਼ੁਰੂ ਹੁੰਦਾ। ਫਿਰ ਜਿਹਨੇ ਕਰਾਉਣਾ ਹੋਵੇ ਕਰਦੇ ਆ ਜਿਹੜੇ ਬੰਦੇ, ਹੈ ਤਾਂ ਠੱਗੀ ਦਾ ਭਰਮਜਾਲ ਆ ਇਹ ਚੀਜ਼ਾਂ ਹੈਗੀਆਂ ਇਹ, ਪਰ ਰੱਬ ਦੇ ਪਿਆਰਿਆਂ ਦੇ ਚਰਨ ਪੈ ਜਾਣ ਦਾ ਹੀ ਬਹੁਤ ਵੱਡਾ ਲਾਭ ਹੁੰਦਾ। ਇੱਕ ਮਹਾਤਮਾ ਦਾ ਮੈਨੂੰ ਇਸ ਤਰ੍ਹਾਂ ਦਾ ਸੀ ਵੀ ਜੇ ਉਹ ਚਰਨ ਪਾ ਦਿੰਦੇ ਸੀ ਕਿਸੇ ਦੇ ਘਰੇ, 6 ਮਹੀਨੇ ਕੋਈ ਇਦਾਂ ਦੀ ਰੂਹ ਨਹੀਂ ਸੀ ਨੇੜੇ ਲੱਗਦੀ ਉੱਥੇ ਆਲੇ ਦੁਆਲੇ ਨੇੜੇ ਤੇੜੇ ਵੀ। ਜੇ ਆਉਂਦੇ ਜਾਂਦੇ ਰਹਿਣ ਫਿਰ ਬਹੁਤ ਕਿਰਪਾ ਹੋ ਜਾਂਦੀ ਰੱਬ ਦੇ ਪਿਆਰਿਆਂ ਦੀ। ਤੇ ਜਿਹੜੇ ਇਹ ਦੂਜੇ ਵਪਾਰੀ ਆ ਉਹ ਤਾਂ ਐਵੇਂ ਹੀ ਕੰਮ ਕਰਦੇ ਆ। ਕਹਿੰਦੇ ਇਹ ਕਿਹੜੀ ਚੀਜ਼ ਹੈ ਜਿਹਦੇ ਕਰਕੇ ਇੱਕ ਦੂਜੇ ਨੂੰ ਮੂੰਹ ਜੋੜਦੇ ਆ? ਕਹਿੰਦੇ ਇਹ ਆਤਮਾ ਹੀ ਹੈ, ਉਸ ਬਿਨਾਂ ਕੋਈ ਮੁਖ ਨਹੀਂ ਜੋਰੈ, ਮੂੰਹ ਨਹੀਂ ਲਾਉਂਦਾ ਕੋਈ। ਕਦੇ ਦਿਸ ਵੀ ਪਵੇ ਬੰਦਾ ਕਹਿੰਦਾ ਵੀ ਦਿਸੇ ਵੀ ਨਾ। ਤੇ ਵੈਰਾਗੀ ਕਹਾਂ ਸਮਾਏ, ਉਹ ਵੈਰਾਗੀ ਕਿੱਧਰ ਚਲਾ ਗਿਆ ਫਿਰ ਛੱਡ ਕੇ ਸਾਰਾ ਕੁਝ। ਉਹ ਤਾਂ ਬੜਾ ਵੈਰਾਗੀ ਹੈ, ਆਤਮਾ ਇੰਨਾ ਵੈਰਾਗੀ ਹੈ, ਸਾਰੀ ਜ਼ਿੰਦਗੀ ਮਿਹਨਤਾਂ ਕਰ ਕਰ ਇਕੱਠੇ ਤਿਣਕੇ ਤਿਣਕੇ ਇਕੱਠੇ ਕਰਦਾ ਰਿਹਾ, ਬੜੀ ਮਿਹਨਤ ਕਰਕੇ ਜਾ ਜਾ ਕੇ ਸੋਹਣੇ ਸੋਹਣੇ ਸਮਾਨ ਲਿਆਂਦਾ ਰਿਹਾ, ਘਰ ਬਣਾਉਂਦਾ ਰਿਹਾ, ਕਾਰਾਂ ਬਣਾਈਆਂ, ਸਭ ਕੁਝ ਸੁੱਖ ਦੀਆਂ ਚੀਜ਼ਾਂ ਬਣਾਈਆਂ, ਤੇ ਜਿੱਦਣ ਇਹਨੂੰ ਵਾਜਾ ਆ ਗਿਆ ਛੱਡ ਕੇ ਚੱਲ ਗਿਆ। ਐਡਾ ਵੈਰਾਗੀ।
ਤੁਸੀਂ ਕਹਿੰਦੇ ਬੈਰਾਗ ਨਹੀਂ ਹੁੰਦਾ ਸਾਨੂੰ, ਤੁਹਾਡੇ ਮਨ ਨੂੰ ਲਾਲਚ ਪਿਆ ਹੋਇਆ। ਉਹ ਆਤਮਾ ਦਾ ਬੈਰਾਗੀ ਉਹ ਹੈ ਸਾਰਿਆਂ ਦਾ, ਜੇ ਨਾ ਹੋਵੇ ਕਾਹਨੂੰ ਜਾਵੇ, ਉਹ ਬੈਰਾਗੀ ਹੈ। ਮਹਾਰਾਜ ਕਹਿੰਦੇ ਤੇ ਬੈਰਾਗੀ ਕਹਾਂ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੇ ਐ ਦੇਹੀਏ, ਉਹਦੇ ਬਿਨਾਂ ਤੂੰ ਬੜੀ ਦੁਖੀ ਹੋਵੇਂਗੀ। ਉਹ ਇਹਦੇ ਵਿੱਚ ਵਸਦਾ ਇਸ ਦੇਹੀ ਵਿੱਚ, ਓਨਾ ਕੁ ਸਮਾਂ ਤੂੰ ਨੱਚਦੀ ਟੱਪਦੀ ਕੁੱਦਦੀ ਐ, ਵਿਵਹਾਰ ਕਰਦੀ ਐ। ਜਿੱਦਣ ਉਹ ਛੱਡ ਕੇ ਚੱਲ ਗਿਆ ਉਦਣ ਬਸ ਤੂੰ ਚਿਹਰਾ ਜਾਂ ਮੁਰਝਾ ਜੂ, ਹੱਥ ਨਹੀਂ ਹਿੱਲਣੇ, ਆਵਾਜ਼ ਨਹੀਂ ਨਿਕਲਣੀ, ਬਸ ਕੁਛ ਵੀ ਨਹੀਂ ਹੋਣਾ। ਫਿਰ ਕਹਿੰਦੇ ਰਹਾਓ, ਸਮਝਾ ਰਹੇ ਆ ਵਿਸ਼ਰਾਮ ਦੇ ਕੇ, ਅਸਥਾਈ ਦੇ ਕੇ। ਉਨ ਕੈ ਸੰਗ ਤੂੰ ਗ੍ਰਹਿ ਮਹਿ ਮਾਹਰ, ਉਸੇ ਜੀਵਾਤਮਾ ਦੇ ਕਰਕੇ ਤੂੰ ਇਸ ਘਰ ਵਿੱਚ ਹੈਗੀ ਆ, ਮਾਹਰ ਹੈ ਘਰ ਵਿੱਚ, ਘਰ ਦੇ ਕੰਮਕਾਰ ਤੈਨੂੰ ਪਤਾ ਹੈ, ਤੈਨੂੰ ਸਮਝ ਹੈ। ਉਨ ਕੈ ਸੰਗ ਤੂੰ ਹੋਈ ਹੈ ਜ਼ਾਹਰ, ਉਸੇ ਕਰਕੇ ਆਪਾਂ ਸੰਗਤੀ ਰੂਪ ਚ ਅਰਦਾਸ ਕਰਾਂਗੇ ਅੱਜ ਇਹਨਾਂ ਦੀ। ਗੁਰਪ੍ਰੀਤ ਸਿੰਘ ਜੀ ਬਿਠਾ ਲਓ ਇਹਨਾਂ ਨੂੰ, ਬਹਿ ਜਾਓ, ਆਪਾਂ ਸਾਰੇ ਸਿਮਰਨ ਕਰਕੇ ਅਰਦਾਸ ਕਰਾਂਗੇ ਤੁਹਾਡੇ ਬੇਟੇ ਦੀ ਅੱਜ। ਨਾਮ ਪੁੱਛ ਲਿਆ, ਕੀ ਨਾਮ ਹੈ? ਨਾਮ ਪੁੱਛ ਲਾ ਉਹਦਾ, ਮੈਂ ਭੁੱਲ ਜਾਂਦਾ। ਦੈਵਿਕ ਸ਼ਰਮਾ। ਆਪਾਂ ਸਾਰੇ ਬਹਿ ਜਾਓ ਇੱਥੇ। ਉਨ ਕੈ ਸੰਗ ਤੂੰ ਹੋਈ ਹੈ ਜ਼ਾਹਰ, ਕਹਿੰਦੇ ਉਸੇ ਦੇ ਕਰਕੇ ਹੀ ਤੂੰ ਜ਼ਾਹਰ ਹੈ, ਦੁਨੀਆ ਵਿੱਚ ਦਿਸਦੀ ਹੈ। ਉਨ ਕੈ ਸੰਗ ਤੂੰ ਰੱਖੀ ਪਪੋਲ, ਐ ਦੇਹੀਏ ਉਸੇ ਦੇ ਕਰਕੇ ਤੈਨੂੰ ਮਾਲਸ਼ਾਂ ਮੂਲਸ਼ਾਂ ਕਰੀਦੀਆਂ ਨੇ, ਪਾਲਣ ਪੋਸ਼ਣ ਕਰੀਦਾ, ਕੇਸਾਂ ਨੂੰ ਇਸ਼ਨਾਨ ਕਰਾਈਦਾ, ਤੇਲ ਲਾਈਦਾ, ਮੌਕੇ ਦੇ ਉੱਤੇ ਰੋਟੀ ਪਾਣੀ ਦੁੱਧ ਦਿੱਤਾ ਜਾਂਦਾ। ਕਿਹਦੇ ਕਰਕੇ? ਜੀਵ ਆਤਮਾ ਕਰਕੇ। ਉਹ ਹੈਗਾ ਇਹਦੇ ਵਿੱਚ ਤੇ ਇਹ ਸਾਰੀਆਂ ਚੀਜ਼ਾਂ ਦੇਹੀ ਨੂੰ ਮਿਲ ਰਹੀਆਂ ਨੇ। ਉਸ ਬਿਨਾਂ ਤੂੰ ਛੁਟਕੀ ਰੋਲ, ਉਹਦੇ ਬਿਨਾਂ ਤੂੰ ਰੁਲ ਜਾਏਂਗੀ, ਤੈਨੂੰ ਛੱਡ ਦਿੱਤਾ ਜਾਏਗਾ, ਤੇਰਾ ਕੁਛ ਵੀ ਸੇਵਾ ਸੰਭਾਲ ਕੁਛ ਵੀ ਨਹੀਂ ਹੋਣਾ ਤੇਰਾ, ਤੂੰ ਮਿੱਟੀ 'ਚ ਰਲ ਜਾਏਂਗੀ। ਉਸ ਤੋਂ ਬਾਅਦ ਉਹ ਤੋਂ ਜਦੋਂ ਜੀਵਾਤਮਾ ਚੱਲ ਗਿਆ ਨਾ, ਜਿੰਨਾ ਸਮਾਂ ਹੈਗਾ ਓਨਾ ਸਮਾਂ ਹੀ ਇਸ ਦੇਹੀ ਨੂੰ ਸੰਭਾਲਿਆ ਜਾਂਦਾ ਹੈ, ਇਹਦੀ ਸਾਂਭ ਸੰਭਾਲ ਹੁੰਦੀ, ਕੁਛ ਮਾੜਾ ਮੋਟਾ ਹੋ ਜਾਏ, ਭੱਜਦੇ ਨੱਠਦੇ ਆਪਾਂ ਸਾਰੇ। ਜਿੱਦਣ ਉਹ ਚੱਲ ਗਈ ਕਹਿੰਦੇ ਮਿੱਟੀ ਇਉਂ ਹੋ ਜਾਣਾ, ਕਹਿੰਦੇ ਇਹ ਹਾਲਤ ਹੈ, ਇਉਂ ਤੁਸੀਂ ਜਾਣ ਲਓ। ਉਨ ਕੈ ਸੰਗ ਤੇਰਾ ਮਾਨ ਮਹੱਤ, ਉਸੇ ਕਰਕੇ ਹੀ ਜਿੱਧਰ ਜਾਣਾ ਤੇਰੇ ਗਲਾਂ 'ਚ ਮਾਲਾ ਪੈਂਦੀ, ਸਰੋਪੇ ਪੈਂਦੇ, ਮਾਣ ਮਿਲਦਾ।
ਮਹੱਤ ਵਡਿਆਈ ਨੂੰ ਕਹਿੰਦੇ, ਵਡਿਆਈ ਹੁੰਦੀ। ਉਨ ਕੈ ਸੰਗ ਤੁਮ ਸਾਕ ਜਗਤ, ਉਸੇ ਕਰਕੇ ਹੀ ਤੇਰੇ ਜਗਤ ਵਿੱਚ ਸਾਕ ਸੰਬੰਧੀ ਹੈ, ਰਿਸ਼ਤੇਦਾਰ ਹੈ, ਵਿਆਹਾਂ ਸ਼ਾਦੀਆਂ ਹੁੰਦੀਆਂ, ਜੀਵ ਆਤਮਾ ਕਰਕੇ ਹੀ ਹੈ। ਉਨ ਕੈ ਸੰਗ ਤੇਰੀ ਸਭ ਵਿਧ ਥਾਟੀ, ਉਸ ਜੀਵਾਤਮਾ ਕਰਕੇ ਸਾਰੀ ਵਿਧੀ ਤੇਰੀ ਬਣ ਰਹੀ ਹੈ, ਅੱਗੇ ਦੀ ਅੱਗੇ ਕਾਰਜ ਹੋ ਰਹੇ ਆ, ਸਰੀਰ ਵੱਧਦਾ ਜਾ ਰਿਹਾ ਹੈ, ਰੰਗ ਰੂਪ ਬਦਲਦਾ ਜਾ ਰਿਹਾ, ਉਮਰ ਵੱਧਦੀ ਜਾਂਦੀ, ਆਉਂਦਾ ਜਾਂਦਾ, ਸਾਰੀਆਂ ਖੇਡਾਂ ਉਸ ਆਤਮਾ ਕਰਕੇ ਹੀ ਨੇ ਨਾ। ਉਸ ਬਿਨਾਂ ਤੂੰ ਹੋਈ ਹੈ ਮਾਟੀ, ਉਹਦੇ ਬਿਨਾਂ ਜਿੱਦਣ ਉਹ ਜੀਵਾਤਮਾ ਨਿਕਲ ਗਿਆ, ਇਹ ਸਰੀਰ ਮਿੱਟੀ ਹੋ ਜੂ। ਉਹ ਬੈਰਾਗੀ ਮਰੈ ਨਾ ਜਾਏ, ਤੇ ਉਹ ਜਿਹੜਾ ਬੈਰਾਗੀ ਜੀਵਾਤਮਾ ਉਹ ਨਾ ਮਰਦਾ ਨਾ ਕਿਤੇ ਜੰਮਦਾ। ਸਰੀਰ ਜੰਮਦਾ, ਸਰੀਰ ਮਰਦਾ, ਆਤਮਾ ਨਹੀਂ। ਜਾਂ ਸੂਖਮ ਸਰੀਰ ਜਿਹੜਾ ਮਨ ਹੈ, ਅੰਤঃਕਰਨ ਹੈ, ਇਹ ਜੂਨਾਂ 'ਚ ਪੈਂਦਾ, ਉਹ ਤਾਂ ਰਿਫਲੈਕਸ਼ਨ ਹੈ। ਜਿਵੇਂ ਸੂਰਜ ਅਸਮਾਨ ਵਿੱਚ ਹੈ ਨਾ, ਜਾਂ ਚੰਦਰਮਾ ਅਸਮਾਨ ਵਿੱਚ ਹੈ, 100 ਘੜਿਆਂ ਦੇ ਵਿੱਚ ਚੰਦਰਮਾ ਇੱਕੋ ਹੀ ਚਮਕਾ ਮਾਰਦਾ, ਤੇ ਘੜੇ ਨੂੰ ਹਿਲਾ ਦੋ ਇਉਂ ਲੱਗੂਗਾ ਵੀ ਚੰਦਰਮਾ ਹਿਲਦਾ, ਘੜਾ ਹਿਲਦਾ ਪਰਛਾਵਾਂ ਹਿਲਦਾ ਉਹਦਾ, ਚੰਦਰਮਾ ਨਹੀਂ ਹਿਲਦਾ। ਇਉਂ ਹੀ ਮਨ ਕਰਕੇ, ਮਨ ਦੇ ਵਿਕਾਰਾਂ ਕਰਕੇ, ਮਨ ਦੀ ਮਲੀਨਤਾ ਕਰਕੇ ਜਨਮ ਮਰਨ ਪ੍ਰਤੀਤ ਹੁੰਦਾ, ਦੁੱਖ ਭੋਗਦੇ ਆ। ਜਿੱਦਣ ਸਥਿਰ ਹੋ ਗਿਆ, ਸਮਝ ਆ ਗਈ, ਉਦਣ ਹੀ ਮੁੱਕ ਗਿਆ ਜਨਮ ਮਰਨ, ਪਤਾ ਲੱਗ ਗਿਆ ਤਾਂ ਨਿਰਲੇਪ ਹੈ। ਇਉਂ ਕਹਿੰਦੇ ਗੁਰੂ ਸਾਹਿਬ। ਹੁਕਮੇ ਬਾਧਾ ਕਾਰ ਕਮਾਏ, ਉਹ ਤਾਂ ਹੁਕਮ ਵਿੱਚ ਬੰਨਿਆ ਹੋਇਆ ਕਾਰ ਕਰ ਰਿਹਾ, ਜਿੰਨਾ ਕੁ ਨੂੰ ਹੁਕਮ ਹੈ ਵੀ ਇੰਨਾ ਟਾਈਮ ਰਹਿਣਾ ਬਈ ਇੱਥੇ, ਇੰਨੇ ਸਾਲ ਰਹਿਣਾ, ਇੰਨੇ ਕੁ ਮਹੀਨੇ ਰਹਿਣਾ, ਉਹ ਕਰੀ ਜਾਂਦਾ, ਕੰਮ ਕਰੀ ਜਾਂਦਾ। ਜਿੱਦਣ ਹੁਕਮ ਉਹਦਾ ਆ ਗਿਆ ਵੀ ਚੱਲ ਬਈ ਚੱਲੀਏ ਹੁਣ, ਉਦਣ ਚਲਾ ਜਾਂਦਾ। ਜੋੜ ਵਿਛੋੜੇ ਨਾਨਕ ਥਾਪ, ਕਹਿੰਦੇ ਉਹ ਪਰਮਾਤਮਾ ਜੀਵਾਂ ਨੂੰ ਜੋੜ ਰਿਹਾ ਹੈ, ਫਿਰ ਜਦੋਂ ਸਮਾਂ ਆ ਜਾਂਦਾ ਵਿਛੋੜ ਲੈਂਦਾ ਹੈ। ਨਾਨਕ ਥਾਪ, ਗੁਰੂ ਨਾਨਕ ਸਾਹਿਬ ਦਾ ਰੂਪ ਪੰਚਮ ਪਾਤਸ਼ਾਹ ਕਹਿੰਦੇ ਪਰਮਾਤਮਾ ਨੇ ਖੇਡ ਥਾਪੀ ਹੈ, ਸ੍ਰਿਸ਼ਟੀ ਥਾਪੀ ਹੈ, ਇਹਦੇ ਵਿੱਚ ਜੀਵਾਂ ਨੂੰ ਜੋੜ ਰਿਹਾ ਹੈ, ਫਿਰ ਵਿਛੋੜ ਰਿਹਾ ਹੈ। ਆਪਣੀ ਕੁਦਰਤ ਜਾਣੈ ਆਪ, ਆਪਣੀ ਕੁਦਰਤ, ਆਪਣੀ ਖੇਡ, ਆਪਣੀ ਸ਼ਕਤੀ ਨੂੰ ਆਪੇ ਹੀ ਜਾਣਦਾ। ਕਿੰਨਾ ਕੁ ਸਮਾਂ ਕਿਸੇ ਜੀਵ ਦਾ ਕਿਵੇਂ ਸੰਬੰਧ ਹੈ, ਕਹਿੰਦੇ ਉਹ ਆਪੇ ਪਰਮਾਤਮਾ ਜਾਣਦਾ ਹੈ। ਤੇ ਜਿੰਨਾ ਸਮਾਂ ਉਹ ਇਸ ਸਰੀਰ ਵਿੱਚ ਹੈਗਾ ਓਨਾ ਸਮਾਂ ਖੇਡਾਂ ਨੇ, ਜਦੋਂ ਇਹ ਸਰੀਰ ਵਿੱਚੋਂ ਜੀਵਾਤਮਾ ਨਿਕਲ ਗਿਆ ਫਿਰ ਸਾਰੀ ਖੇਡ ਸਮਾਪਤ ਹੋ ਜਾਂਦੀ। ਕਹਿੰਦੀ ਜਿੰਨਾ ਸਮਾਂ ਉਹਦਾ ਸੰਬੰਧ ਇਸ ਸਰੀਰ ਵਿੱਚ ਆ ਓਨਾ ਸਮਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਰੀਏ ਵੀ ਉਹ ਕਿਹੜੀ ਚੀਜ਼ ਹੈ। ਇਉਂ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ।
ਜਿਤਨੇ ਵੀ ਮਾਈ ਭਾਈ ਆਪਾਂ ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਸੰਗਤ ਕਰਦੇ ਹਾਂ, ਕੋਸ਼ਿਸ਼ ਕਰਿਆ ਕਰੀਏ ਵੀ ਥੋੜ੍ਹਾ ਸਮਾਂ ਸਿਮਰਨ ਜ਼ਰੂਰ ਕਰਿਆ ਕਰੀਏ। ਘਰੇ ਵੀ ਸੰਗਤ 'ਚ ਤੇ ਆਪਾਂ ਕਰਦੇ ਹੀ ਹਾਂ, ਥੋੜ੍ਹਾ ਧਿਆਨ ਵੀ ਧਰਨਾ ਵੀ ਇਹ ਸਰੀਰ ਦੇ ਅੰਦਰ ਕਿਹੜੀ ਚੀਜ਼ ਵਸਦੀ ਹੈ। ਜਦੋਂ ਉੱਠ ਕੇ ਜਦੋਂ ਚਲੀ ਜਾਂਦੀ ਹੈ ਸਰੀਰ ਫਿਰ ਹਿੱਲਦਾ ਵੀ ਨਹੀਂ ਹੈਗਾ। ਉਸੇ ਦੀ ਗੱਲ ਗੁਰੂ ਜੀ ਨੇ ਅੱਜ ਕੀਤੀ ਹੈ। ਸੋ ਨਿੱਜ ਅਭਿਆਸ ਬਹੁਤ ਲਾਜ਼ਮੀ, ਸਿਮਰਨ ਜ਼ਰੂਰ ਕਰੀਏ। ਬਾਕੀ ਜਿੰਨੀ ਸੰਗਤ ਆਉਂਦੀ ਜੀ ਆਇਆਂ ਨੂੰ, ਅੱਜ ਆਪਾਂ 2 ਮਿੰਟ ਸਿਮਰਨ ਕਰਾਂਗੇ ਸਾਰਿਆਂ ਦੇ ਲਈ ਸੰਗਤੀ ਰੂਪ ਵਿੱਚ। ਇੱਕ ਛੋਟਾ ਬੱਚਾ ਦੈਵਿਕ ਸ਼ਰਮਾ ਉਹਦਾ ਨਾਮ ਹੈ, ਫੋਰਟੀ ਹਸਪਤਾਲ ਵਿੱਚ ਦਾਖਲ ਹੈ ਕਈ ਦਿਨਾਂ ਦਾ, ਕੋਮਾ ਵਿੱਚ ਹੈ। ਮਾਤਾ ਪਿਤਾ ਰੋਜ਼ ਆਉਂਦੇ ਆ ਗੁਰੂ ਘਰ ਅਰਦਾਸ ਕਰਾਉਂਦੇ ਆ। ਉਨੀ ਇਕੱਲੇ ਬੰਦੇ ਦੀ ਜਾਂ ਨਹੀਂ ਪਹੁੰਚ ਹੁੰਦੀ ਜਿੰਨੀ ਸੰਗਤ ਦੀ ਪਹੁੰਚ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ, ਗੁਰੂ ਹਰਰਾਏ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਛੋਟਾ ਬੱਚਾ ਹੈ ਹਜੇ, ਬਿਲਕੁਲ ਛੋਟਾ ਹੀ ਹੈ, ਚੰਗਾ ਭਲਾ ਸੀ, ਕੋਈ ਦਿੱਕਤ ਆ ਗਈ, ਮੂੰਹ ਨੂੰ ਪਾਈਪ ਲੱਗਿਆ ਹੋਇਆ, ਮਾਪਿਆਂ ਨੂੰ ਕਿਤੇ ਮਿਲਦੀ ਸ਼ਾਂਤੀ। ਕੱਲ੍ਹ ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਤੇ ਮੈਂ ਕਿਹਾ ਕਿੱਥੇ ਰਹਿੰਦੇ ਹੋ? ਕਹਿੰਦੇ ਉੱਥੇ ਹਸਪਤਾਲ ਰਹਿੰਦੇ ਹਾਂ। ਮੈਂ ਕਿਹਾ ਇੱਥੇ ਗੁਰੂ ਘਰ ਰਹਿ ਜਾ ਕਰੋ, ਆ ਜਾਓ, ਇੱਥੇ ਕਮਰੇ ਹੁੰਦਾ। ਕਹਿੰਦੇ ਵੀ ਉੱਥੇ ਹੀ ਸਾਡਾ ਦਿਲ ਨਹੀਂ ਲੱਗਦਾ ਉਹਦੇ ਬਿਨਾਂ, ਥੱਲੇ ਅਸੀਂ ਗੱਡੀ 'ਚ ਸੌਂ ਜਾਂਦੇ ਹਾਂ, ਕਿੱਥੇ ਸੁੱਤਾ ਜਾਂਦਾ। ਮਾਪਿਆਂ ਦਾ ਪਿਆਰ ਹੁੰਦਾ, ਧੀਆਂ ਪੁੱਤਾਂ ਨਾਲ ਹੋਣਾ ਵੀ ਚਾਹੀਦਾ। ਆਪਾਂ ਸਾਰੇ ਅਰਦਾਸ ਕਰੀਏ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ, ਹੇ ਸਤਿਗੁਰੂ ਗੁਰੂ ਹਰਰਾਏ ਸਾਹਿਬ, ਜਿੰਨੀ ਵੀ ਸੰਗਤ ਤੁਹਾਡੇ ਦਰ 'ਤੇ ਆਉਂਦੀ ਹੈ, ਤੁਸੀਂ ਸਾਰਿਆਂ ਦੇ ਦੁੱਖ ਹਰਨ ਦੀ ਤਾਕਤ ਰੱਖਦੇ ਹੋ, ਦੁੱਖ ਦੂਰ ਕਰਨ ਦੀ ਤਾਕਤ ਰੱਖਦੇ ਹੋ। ਇਹ ਛੋਟਾ ਬੱਚਾ ਦੈਵਿਕ ਸ਼ਰਮਾ, ਹੇ ਸਤਿਗੁਰੂ ਗੁਰੂ ਹਰਰਾਏ ਸਾਹਿਬ, ਇਹ ਪਰਿਵਾਰ ਤੁਹਾਡੇ ਚਰਨਾਂ ਵਿੱਚ ਆ ਰਿਹਾ ਹੈ, ਕਿਰਪਾ ਕਰੋ ਉਸ ਬੱਚੇ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੋ, ਕਿਰਪਾ ਕਰੋ ਆਪਣੇ ਚਰਨਾਂ ਦਾ ਆਸਰਾ ਬਖਸ਼ੋ। ਸੰਗਤ ਨਾਮ ਜਪ ਰਹੀ, ਸਾਰੀ ਸੰਗਤ ਨੂੰ ਨਾਮ ਦੀ ਦਾਤ ਬਖਸ਼ੋ, ਸਾਰਿਆਂ ਦੇ ਘਰੀਂ ਸੁੱਖ ਵਰਤਾਓ। ਆਓ 2 ਮਿੰਟ ਆਪਾਂ ਨਾਮ ਜਪੀਏ। ਵਾਹਿਗੁਰੂ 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 ਵਾਹਿਗੁਰੂ। ਹੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ, ਕਿਰਪਾ ਕਰੋ, ਕੋਈ ਕਰਮ ਆਇਆ ਉਹਨੂੰ ਕੱਟੋ। ਸੰਗਤ ਨਾਮ ਜਪ ਰਹੀ, ਇਹ ਨਾਮ ਦਾ ਪ੍ਰਤਾਪ ਬਹੁਤ ਵੱਡਾ ਹੈ। ਧਰਮਰਾਜੇ ਦੀ ਕਚਹਿਰੀ ਤੱਕ ਵੀ ਤਾਕਤ ਹੈ ਨਾਮ ਦੀ ਤੇ ਸੰਗਤ ਦੀ। ਤੁਸੀਂ ਕਿਰਪਾ ਕਰੋ, ਦੁੱਖ ਦੂਰ ਕਰੋ। ਇਸ ਬੱਚੇ ਨੂੰ ਇਸ ਨਾਮ ਦੀ ਕਿਰਪਾ ਦੇ ਨਾਲ ਉਹਦਾ ਕਰਮ ਕੱਟੋ ਮਹਾਰਾਜ, ਕਿਰਪਾ ਕਰੋ। ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ।